Triple riding without number plates, black film ਤੇ ਮੋਟਰਸਾਈਕਲ ਜਿਹੜੇ ਮੋਡੀਫਾਈ ਕੀਤੇ ਹੁੰਦਾ ਆਪਣਾ ਸਲੈਂਸਰ ਵਗੈਰਾ, ਉਹਨਾਂ ਦੇ ਚਲਾਨ ਕਰਦੇ।
ਬਿਲਕੁਲ ਸਰ। ਸਰ, ਬਹੁਤ ਸਾਰੇ ਬੱਚੇ ਆ 16 ਸਾਲ ਦੇ, ਅਜੇ ਵੀ ਡਰਾਈਵਿੰਗ ਕਰੀ ਜਾ ਰਹੇ, ਤੁਸੀਂ ਦੇਖ ਰਹੇ ਹੋ।
ਸਰ, ਜਿਹੜੇ ਅੰਡਰਏਜ ਬੱਚੇ, ਉਹਨਾਂ ਦਾ ਅਸੀਂ ਡਰਾਈਵ ਸਕੂਲਾਂ ਦੇ ਬਾਹਰ ਕਰ ਰਹੇ, ਉਹਨਾਂ ਦੇ ਵੀ ਮੈਕਸਿਮਮ ਚਲਾਨ ਕਰ ਰਹੇ ਹਾਂ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਸਮਝਾ ਰਹੇ ਕਿ ਇਹਨਾਂ ਨੂੰ ਬਾਈਕ ਨਾ ਦਿਓ।
Punjab Pro TV ਦੇ ਵਿੱਚ ਸਵਾਗਤ ਹੈ। ਜਿੱਦਾਂ ਕਿ ਅਸੀਂ ਦੱਸਿਆ ਕਿ ਥਾਂ ਥਾਂ ਤੇ ਨਾਕੇ ਲੱਗੇ ਹੋਏ ਨੇ ਔਰ ਅੱਜ ਸਾਡੇ ਨਾਲ ਸੰਜੀਵ ਕੁਮਾਰ ਜੀ ਨੇ, ਜੋ ਚੌਂਕੀ ਨੰਬਰ 2 ਦੇ ਇੰਚਾਰਜ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਨੇ ਅੱਜ ਇੱਥੇ ਟ੍ਰਿਪਲਿੰਗ ਚਲਾਨ ਔਰ ਜਿਨ੍ਹਾਂ ਨੇ ਬਲੈਕ ਸ਼ੀਸ਼ੇ ਲਾਏ ਹੋਏ ਨੇ, ਸੀਪੀ ਸਾਹਿਬ ਦੀ ਹਦਾਇਤ ਤੇ ਬਹੁਤ ਸਾਰੇ ਲੋਕਾਂ ਨੂੰ ਰੋਕਿਆ। ਆਓ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਅੱਜ ਇੰਨੇ ਲੋਕਾਂ ਨੂੰ ਰੋਕਿਆ, ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਅਨੁਸਾਰ triple riding without number plates, black film ਤੇ ਮੋਟਰਸਾਈਕਲ ਜਿਹੜੇ ਮੋਡੀਫਾਈ ਕੀਤੇ ਹੁੰਦਾ ਆਪਣਾ ਸਲੈਂਸਰ ਵਗੈਰਾ, ਉਹਨਾਂ ਦੇ ਚਲਾਨ ਕਰਦੇ।
ਬਿਲਕੁਲ ਸਰ। ਸਰ, ਬਹੁਤ ਸਾਰੇ ਬੱਚੇ ਆ 16 ਸਾਲ ਦੇ, ਅਜੇ ਵੀ ਡਰਾਈਵਿੰਗ ਕਰੀ ਜਾ ਰਹੇ, ਤੁਸੀਂ ਦੇਖ ਰਹੇ ਹੋ।
ਸਰ, ਜਿਹੜੇ ਅੰਡਰਏਜ ਬੱਚੇ, ਉਹਨਾਂ ਦਾ ਅਸੀਂ ਡਰਾਈਵ ਸਕੂਲਾਂ ਦੇ ਬਾਹਰ ਕਰ ਰਹੇ, ਉਹਨਾਂ ਦੇ ਵੀ ਮੈਕਸਿਮਮ ਚਲਾਨ ਕਰ ਰਹੇ ਹਾਂ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਸਮਝਾ ਰਹੇ ਕਿ ਇਹਨਾਂ ਨੂੰ ਬਾਈਕ ਨਾ ਦਿਓ। ਜੇ ਬਾਈਕ ਦੇਣਾ ਵੀ ਹੈ ਤਾਂ ਇਲੈਕਟ੍ਰਿਕ ਬਾਈਕ ਹੈ, 50 ਸੀਸੀ ਦਾ ਬਾਈਕ ਹੈ, ਉਹ ਉਹਨਾਂ ਨੂੰ ਦਿਓ।
ਠੀਕ ਹੈ ਸਰ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਔਰ ਬਹੁਤ ਸ਼ਲਾਘਾਯੋਗ ਕੰਮ ਹੈ।
Thank you, sir.
ਤੁਹਾਡੇ ਵਰਗੇ ਅਫਸਰਾਂ ਦੀ ਲੋੜ ਹੈ।
Thank you.
Thank you sir. ਹੁਣ ਅਸੀਂ ਖੜੇ ਹਾਂ ਮੈਨਗਰੋਵ ਚੌਂਕ 'ਚ। ਇਸ ਟਾਈਮ ਸੀਪੀ ਸਾਹਿਬ ਦੀ ਅਗਵਾਈ 'ਚ ਲਗਾਤਾਰ ਹੀ ਚਲਾਨ ਕੱਟੇ ਜਾ ਰਹੇ ਨੇ ਕਿ ਲੋਕ ਅਜੇ ਵੀ ਨਹੀਂ ਹਟ ਰਹੇ। ਬਹੁਤ ਸਾਰੇ ਚਲਾਨ, ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਕੱਟੇ ਜਾ ਰਹੇ ਨੇ। ਘੱਟ ਏਜ ਦੇ ਬੱਚੇ ਵੀ ਮੋਟਰਸਾਈਕਲ ਚਲਾ ਰਹੇ ਨੇ ਔਰ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਵਾ। ਅੱਜ ਅਸੀਂ ਸਵੇਰੇ ਵੀ ਜਿੱਦਾਂ ਚੈਨਲ ਤੇ ਦਿਖਾਇਆ ਕਿ ਲੋਕ ਅਜੇ ਵੀ ਬਲੈਕ ਸ਼ੀਸ਼ਿਆਂ ਨਾਲ ਚੱਲ ਰਹੇ ਨੇ। ਇਸ ਦੀ ਅਗਵਾਈ ਦੇ ਵਿੱਚ ਫਿਰ ਬਹੁਤ ਸਾਰੇ ਚਲਾਨ ਕੱਟੇ ਜਾ ਰਹੇ ਨੇ। ਔਰ ਮੈਂ ਫਿਰ ਇੱਕ ਵਾਰੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਇਸ ਟਾਈਮ ਬਹੁਤ ਐਕਟਿਵ ਆ। ਤੁਸੀਂ ਆਪਣੇ ਘਰੋਂ ਸਾਰੇ ਡਾਕੂਮੈਂਟ ਲੈ ਕੇ ਚੱਲੋ, ਹੈਲਮਟ ਪਾ ਕੇ ਚੱਲੋ, ਕਿਉਂਕਿ ਤੁਹਾਡੀ ਸੇਫਟੀ ਜ਼ਰੂਰੀ ਆ। ਪੁਲਿਸ ਆਪਣਾ ਕੰਮ ਬਖੂਬੀ ਬਹੁਤ ਅੱਛੇ ਤਰੀਕੇ ਨਾਲ ਕਰ ਰਹੀ ਹੈ ਔਰ ਸਲੂਟ ਆ ਪੁਲਿਸ ਨੂੰ, ਪਰ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਉਹ ਲਾਪਰਵਾਹੀ ਨਾ ਵਰਤਣ। ਧੰਨਵਾਦ ਜੀ।